ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਇੱਕ ਕਾਰ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ ਵੀ ਕਿਹਨੂੰ ਆਪਾਂ ਇੱਕ ਸੰਪੂਰਨ ਜਾਂ ਇੱਕ ਕੰਪਲੀਟ ਕਾਰ ਕਹਿ ਸਕਦੇ ਹਾਂ? ਜਿਹੜੀ ਕਾਰ ਦਾ ਖਰਚਾ ਘੱਟ ਹੋਵੇ, ਯਾਨੀ ਐਵਰੇਜ ਬਹੁਤ ਜ਼ਿਆਦਾ ਹੋਵੇ, ਮੇਨਟੇਨੈਂਸ ਬਹੁਤ ਜ਼ਿਆਦਾ ਘੱਟ ਹੋਵੇ, ਸੇਫ ਹੋਵੇ, ਫੀਚਰ ਸਾਰੇ ਹੋਣ ਤੇ ਵੇਖਣ ਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗੇ, ਯਾਨੀ ਕਿ SUV look ਦੀ ਹੋਵੇ, ਤੇ ਸਭ ਤੋਂ ਮੇਨ ਗੱਲ ਵੀ ਮਿਲੇ ਵੀ ਸਸਤੀ, ਰੇਟ ਘੱਟ ਹੋਵੇ ਤੇ ਦਿਖੇ ਮਹਿੰਗੀ। ਜੇਕਰ ਤੁਹਾਡਾ ਜਵਾਬ ਹਾਂ ਹੈ ਤਾਂ ਦੋਸਤੋ, ਇਹ ਤੁਹਾਡੇ ਵਾਸਤੇ ਹੀ ਹੈ ਵੀਡੀਓ ਅੱਜ ਦੀ। ਤੁਹਾਨੂੰ ਦੱਸਣ ਲੱਗਿਆ ਜੀ ਤਿੰਨ ਕਾਰਾਂ ਬਾਰੇ, ਜਿਹੜੀਆਂ ਕਿ ਤੁਸੀਂ ਭਾਵੇਂ ਨਵੀਆਂ ਲੈ ਲਓ ਤੇ ਭਾਵੇਂ ਯੂਜ਼ਡ ਮਾਰਕੀਟ ਦੇ ਵਿੱਚੋਂ ਪੁਰਾਣੀਆਂ ਲੈ ਲਿਓ, ਤੁਹਾਨੂੰ ਬਹੁਤ ਜ਼ਿਆਦਾ ਸਸਤੀਆਂ ਮਿਲ ਜਾਣਗੀਆਂ ਇਹ ਕਾਰਾਂ। ਤੇ ਯਕੀਨ ਮੰਨਿਓ, ਜੇਕਰ ਤੁਸੀਂ ਇਹ ਕਾਰਾਂ ਨੂੰ ਲੈ ਲੈਂਦੇ ਹੋ ਤਾਂ ਜ਼ਿੰਦਗੀ ਦੇ ਵਿੱਚ ਨਿਰਾਸ਼ ਨਹੀਂ ਹੋਵੋਗੇ। ਇਹਨਾਂ ਦਾ ਮੇਨਟੇਨੈਂਸ ਬਹੁਤ ਜ਼ਿਆਦਾ ਘੱਟ ਹੈ, ਐਵਰੇਜ ਬਹੁਤ ਜ਼ਿਆਦਾ ਹੈ, ਤੁਹਾਨੂੰ ਕਿਤੇ ਵੀ ਪਰੇਸ਼ਾਨੀ ਨਹੀਂ ਆਊਗੀ। ਇਹ ਨਹੀਂ ਵੀ ਇਹ ਕਾਰਾਂ ਦੇ ਵਿੱਚ ਕੋਈ ਪ੍ਰੋਬਲਮ ਹੈ, ਇਹਨਾਂ ਨੂੰ ਲੋਕ ਤਾਂ ਨਹੀਂ ਲੈਂਦੇ, ਬਸ ਇਹ ਸਿਰਫ ਭੇਡ ਚਾਲ ਦੀ ਭੇਟ ਚੜ੍ਹ ਗਈਆਂ ਇਹ ਕਾਰਾਂ। ਅਦਰਵਾਈਜ਼ ਇਹ ਗੱਡੀਆਂ ਕੰਸੀਡਰ ਕਰਨ ਵਾਲੀਆਂ ਸੀ, ਬਹੁਤ ਜ਼ਿਆਦਾ ਵੈਲਿਊਏਬਲ ਗੱਡੀਆਂ ਜੀ। ਸੋ ਪਹਿਲੇ ਨੰਬਰ ਤੇ ਜਿਹੜੀ ਗੱਡੀ ਮੈਂ ਤੁਹਾਡੇ ਅੱਗੇ ਰੱਖਣ ਲੱਗਿਆ ਜੀ, ਉਹ ਹੈ ਜੀ ਮਾਰੂਤੀ ਸੁਜ਼ੂਕੀ ਦੀ ਇਗਨਿਸ। ਦੋਸਤੋ, ਇਹ ਗੱਡੀ ਲਗਭਗ ਹਰ ਪੱਖ ਤੋਂ ਕੰਪਲੀਟ ਹੈ। ਇਹਨੂੰ ਤੁਸੀਂ ਲੇਹ ਲਦਾਖ ਵੀ ਲਿਜਾ ਸਕਦੇ ਹੋ। ਕਈ ਟਰੈਵਲਰ ਜਿਹੜੇ ਹੈਗੇ ਇਹਨੂੰ ਲੈ ਕੇ ਵੀ ਗਏ ਨੇ, ਤੁਸੀਂ ਉਹਨਾਂ ਦੀਆਂ ਵੀਡੀਓਜ਼ ਦੇਖੀਆਂ ਹੋਣੀਆਂ। ਗੱਡੀ ਦੇ ਫੀਚਰਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸਾਰੇ ਹੀ ਫੀਚਰ ਮਿਲ ਜਾਂਦੇ ਆ ਜਿਹੜੇ ਅੱਜ ਕੱਲ੍ਹ ਚਾਹੀਦੇ ਹੁੰਦੇ ਆ, ਜ਼ਰੂਰੀ ਨੇ, ਜਿਵੇਂ LED lights ਹੋ ਗਈਆਂ, DRLs ਹੋ ਗਏ, ਆਟੋਮੈਟਿਕ ਟਰਾਂਸਮਿਸ਼ਨ ਇਹਦੇ ਵਿੱਚ ਮਿਲ ਜਾਂਦਾ ਹੈ। ਤੇ ਸਭ ਤੋਂ ਵੱਡੀ ਗੱਲ ਵੀ ਇਹਦਾ ਇੰਜਣ ਹੈ ਜਿਹੜਾ 4 ਸਿਲੰਡਰ ਹੈ। ਬਾਕੀ BS7 ਦੀ ਭੇਟ ਚੜ੍ਹ ਗਏ, ਸਾਰੇ 3 ਸਿਲੰਡਰ ਇੰਜਣ ਆ ਗਏ, ਜਿਹੜੇ ਕਿ ਥੋੜ੍ਹੇ ਜਿਹੇ ਵਾਈਬ੍ਰੇਸ਼ਨ ਕਰਦੇ ਆ, ਪਰ ਇਹਦਾ ਇੰਜਣ ਬਹੁਤ ਜ਼ਿਆਦਾ ਸਮੂਥ ਹੈ। ਹਜੇ ਵੀ 4 ਸਿਲੰਡਰ ਨਾਲ ਆ ਰਿਹਾ, ਜਿਹੜਾ ਕਿ ਬਹੁਤ ਜ਼ਿਆਦਾ ਸਮੂਥ ਹੈ। ਇਹਦਾ 1 ਲੀਟਰ ਦੇ ਵਿੱਚ ਜਿਹੜਾ ਟਰਬੋ ਇੰਜਣ ਆਉਂਦਾ, ਉਹ ਵੀ ਬਹੁਤ ਜ਼ਿਆਦਾ ਸਮੂਥ ਹੈ। ਕੋਈ ਮੇਨਟੇਨੈਂਸ ਨਹੀਂ, ਲੱਖਾਂ ਕਿਲੋਮੀਟਰ ਚਲਾ ਲਿਓ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਦੇਣ ਲੱਗਿਆ ਜੀ। ਕੰਪਨੀ ਇਹਨੂੰ ਅਰਬਨ SUV ਦੇ ਨਾਮ ਨਾਲ ਪੇਸ਼ ਕਰਦੀ ਹੈ ਆਪਣੇ ਅੱਗੇ। ਬਾਕੀ ਗੱਡੀ ਦੀ ਐਵਰੇਜ ਦੀ ਗੱਲ ਕਰ ਲਈਏ ਤਾਂ 22 ਪਲੱਸ ਗੱਡੀ ਦੀ ਐਵਰੇਜ ਹੈ ਜੀ, ਜੋ ਕਿ ਇੱਕ ਬਹੁਤ ਵਧੀਆ ਗੱਲ ਹੈ। ਤੇ ਸਭ ਤੋਂ ਵੱਡੀ ਗੱਲ ਹੈ ਵੀ 6 ਤੋਂ 8 ਲੱਖ ਰੁਪਏ ਦੇ ਵਿੱਚ ਮਾਰਕੀਟ ਦੇ ਵਿੱਚੋਂ ਮਿਲ ਜਾਂਦੀ ਹੈ ਨਵੀਂ। ਜੇਕਰ ਤੁਸੀਂ ਯੂਜ਼ਡ ਮਾਰਕੀਟ ਦੇ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਉੱਥੋਂ ਵੀ ਗੱਡੀ ਕਾਫੀ ਜ਼ਿਆਦਾ ਸਸਤੀ ਮਿਲ ਜੂਗੀ, ਤੁਸੀਂ ਇਹਨੂੰ ਲੈ ਸਕਦੇ ਹੋ ਜੀ। ਬਾਕੀ ਗੱਲ ਕਰੀਏ ਗੱਡੀ ਦੀ ਸੇਫਟੀ ਦੀ, ਸੇਫਟੀ ਠੀਕ ਠਾਕ ਹੈ। 3 ਸਟਾਰ, 2 ਸਟਾਰ ਜਿੰਨੀਆਂ ਕੁ ਮਾਰੂਤੀ ਸੁਜ਼ੂਕੀ ਦੀਆਂ ਹੁੰਦੀਆਂ, ਉਨੀ ਕੁ ਇਹਦੀ ਸੇਫਟੀ ਹੈਗੀ ਹੈ ਜੀ।
ਗੱਡੀ ਦਾ ਸਸਪੈਂਸ਼ਨ ਵੀ ਬਹੁਤ ਜ਼ਿਆਦਾ ਵਧੀਆ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਦੇਗਾ। ਬਾਕੀ ਜੇਕਰ ਤੁਸੀਂ ਗੱਡੀ ਨੂੰ ਖਰੀਦਣਾ ਚਾਹੋਗੇ ਤਾਂ ਅੱਜ ਕੱਲ੍ਹ ਇਹਦੇ ਉੱਤੇ 1 ਲੱਖ ਰੁਪਈਏ ਦਾ ਡਿਸਕਾਊਂਟ ਵੀ ਚੱਲ ਰਿਹਾ, ਜਿਹਦਾ ਤੁਸੀਂ ਫਾਇਦਾ ਉਠਾ ਸਕਦੇ ਹੋ। ਸੋ ਭੇਡ ਚਾਲ ਤੋਂ ਹਟ ਕੇ ਗੱਡੀ ਬਹੁਤ ਜ਼ਿਆਦਾ ਵਧੀਆ ਜੀ। ਵੈਗਨਾਰ, ਕੋਈ ਅਲਟੋ, ਕੋਈ K10, ਇਹੋ ਜਿਹੀਆਂ ਗੱਡੀਆਂ ਲੈਣ ਨਾਲੋਂ ਕਿਤੇ ਬਹੁਤ ਜ਼ਿਆਦਾ ਵਧੀਆ ਆਪਸ਼ਨ ਬਣ ਜਾਂਦੀ ਹੈ ਜੀ ਗੱਡੀ ਇਹ। ਤੁਸੀਂ ਇੱਕ ਵਾਰੀ ਜ਼ਰੂਰ ਦੇਖਿਓ, ਗੱਡੀ ਤੁਹਾਨੂੰ ਨਿਰਾਸ਼ ਨਹੀਂ ਕਰੂ। ਦੂਜੇ ਨੰਬਰ ਤੇ ਦੋਸਤੋ, ਜਿਹੜੀ ਗੱਡੀ ਮੈਂ ਤੁਹਾਨੂੰ ਰਿਕਮੈਂਡ ਕਰਨ ਲੱਗਿਆ ਜੀ, ਉਹ ਹੈ ਜੀ ਨਿਸ਼ਾਨ ਦੀ ਮੈਗਨਾਈਟ। ਪਹਿਲਾਂ ਸਾਰਿਆਂ ਨੂੰ ਲੱਗਦਾ ਸੀ ਕਿ ਵੀ ਨਿਸ਼ਾਨ ਜਿਹੜੀ ਕੰਪਨੀ ਆ, ਉਹ ਇੰਡੀਆ ਛੱਡ ਕੇ ਭੱਜ ਜੂਗੀ, ਪਰ ਇਹਦਾ ਕੁਝ ਕੁ ਕੰਪਨੀਆਂ ਨਾਲ ਕੋਲੈਬ ਹੋ ਗਿਆ। ਹੁਣ ਇਹ ਆਪਸ 'ਚ ਰਲ ਕੇ ਇੱਕ ਵਧੀਆ ਗੱਡੀਆਂ ਬਣਾਉਣਗੇ, ਇੱਕ ਵਧੀਆ ਟੈਕਨੋਲੋਜੀ ਆਪਣੇ ਸਾਹਮਣੇ ਲੈ ਕੇ ਆਉਣਗੇ। ਉਹ ਤਾਂ ਆਉਣ ਵਾਲਾ ਸਮਾਂ ਵੀ ਦੱਸੇਗਾ ਵੀ ਕੀ ਕਰਦੇ ਆ, ਪਰ ਇੱਕ ਵਾਰੀ ਡਰ ਖਤਮ ਹੋ ਗਿਆ ਕਿ ਨਿਸ਼ਾਨ ਇੰਡੀਆ ਛੱਡ ਕੇ ਭੱਜੇਗੀ। ਸੋ ਇਹਨਾਂ ਦੀ ਗੱਡੀ ਹੈ ਜੀ ਨਿਸ਼ਾਨ ਮੈਗਨਾਈਟ, ਜਿਹੜੀ ਕਿ SUV look ਦੇ ਨਾਲ ਆਉਂਦੀ ਹੈ ਜੀ। ਇੰਜਣ ਬਹੁਤ ਜ਼ਿਆਦਾ ਵਧੀਆ, ਬੈਸਟ ਇੰਜਣ ਹੈ ਜੀ ਇਹਦਾ। ਐਵਰੇਜ ਵੀ 20 ਪਲੱਸ ਹੈ। ਕੈਬਨ ਹੈ ਜਿਹੜਾ ਬਹੁਤ ਸਪੇਸ ਵਾਲਾ ਹੈ, ਕੰਫਰਟੇਬਲ ਹੈ। ਗਰਾਊਂਡ ਕਲੀਅਰੈਂਸ ਵੀ ਗੱਡੀ ਦਾ ਬਹੁਤ ਜ਼ਿਆਦਾ ਵਧੀਆ ਜੀ। ਇਹਦਾ ਸਸਪੈਂਸ਼ਨ ਬਹੁਤ ਜ਼ਿਆਦਾ ਕੰਫਰਟੇਬਲ ਹੈ, ਤੁਹਾਨੂੰ ਕੋਈ ਤੇ ਵੀ ਕੋਈ ਦਿੱਕਤ ਨਹੀਂ ਆਉਣ ਦੇਗਾ ਜੀ। ਬਾਕੀ ਗੱਡੀ ਦੇ ਵਿੱਚ ਫੀਚਰ ਸਾਰੇ ਮਿਲ ਜਾਂਦੇ ਜਿੰਨੇ ਕੁ ਅੱਜ ਦੇ ਟਾਈਮ ਦੇ ਵਿੱਚ ਚਾਹੀਦੇ ਹੁੰਦੇ ਆ, ਜਿਵੇਂ LED lights ਹੋ ਗਈਆਂ, DRL, automatic, turbo ਵਾਲਾ ਇੰਜਨ ਮਿਲ ਜਾਂਦਾ ਜੀ ਇਹਦੇ 'ਚ। ਕੀਮਤ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਦੋਸਤੋ, 6.25 ਲੱਖ ਰੁਪਏ ਤੋਂ ਇਹ ਸਿਰਫ ਸਟਾਰਟ ਹੋ ਜਾਂਦੀ ਹੈ ਗੱਡੀ, ਜਿਹੜੀ ਕਿ ਆਪਦੇ ਪ੍ਰਾਈਜ਼ ਨੂੰ ਜਸਟੀਫਾਈ ਕਰਕੇ ਦਿੰਦੀ ਹੈ ਜੀ ਗੱਡੀ। ਇਹਦੇ ਉੱਤੇ ਅੱਜ ਕੱਲ੍ਹ 70 ਤੋਂ 80 ਲੱਖ ਰੁਪਏ ਦਾ ਡਿਸਕਾਊਂਟ ਵੀ ਚੱਲ ਰਿਹਾ। ਜੇਕਰ ਤੁਸੀਂ ਇਹਨਾਂ ਦੇ ਸ਼ੋਰੂਮ ਦੇ ਵਿੱਚ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਆਸਾਨੀ ਨਾਲ ਜਿਹੜਾ ਡੀਲਰ ਹੈ ਆਫਰ ਕਰ ਦੂਗਾ। ਥੋੜ੍ਹੀ ਜਿਹੀ ਬਾਰਗੇਨਿੰਗ ਹੋ ਜਾਂਦੀ ਹੁੰਦੀ ਹੈ, ਤੁਸੀਂ ਜ਼ਰੂਰ ਕਰਿਆ ਕਰੋ ਦੋਸਤੋ, ਜਦੋਂ ਤੁਸੀਂ ਗੱਡੀ ਲੈਂਦੇ ਹੋ, ਘੱਟ ਹੋ ਜਾਂਦਾ ਹੁੰਦਾ ਰੇਟ। ਬਾਕੀ ਗੱਡੀ ਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ, ਬਹੁਤ ਸੋਹਣੀ ਲੁੱਕ ਹੈ ਗੱਡੀ ਨੂੰ, ਤੁਸੀਂ ਕੰਸੀਡਰ ਕਰ ਸਕਦੇ ਹੋ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੰਦੀ ਜੀ ਗੱਡੀ। ਤੀਜੇ ਨੰਬਰ ਤੇ ਜਿਹੜੀ ਗੱਡੀ ਤੁਹਾਡੇ ਵਾਸਤੇ ਰਿਕਮੈਂਡ ਕਰਨ ਲੱਗਿਆ ਜੀ, ਉਹ ਹੈ ਜੀ ਰੇਨਾਲਟ ਦੀ ਕਾਈਗਰ। ਡਸਟਰ ਤੋਂ ਬਾਅਦ ਇੱਕ ਜੇ ਕੋਈ ਵਧੀਆ ਗੱਡੀ ਦੇਖਣ ਨੂੰ ਮਿਲਦੀ ਹੈ ਰੇਨਾਲਟ ਦੀ ਤਾਂ ਉਹ ਹੈ ਜੀ ਕਾਈਗਰ। ਰੇਨਾਲਟ ਬ੍ਰਾਂਡ ਹੈ ਜਿਹੜਾ, ਉਹ ਆਪਦੇ ਫੀਚਰਾਂ ਕਰਕੇ ਹੀ ਜਾਣਿਆ ਜਾਂਦਾ ਹੈ ਤੇ ਗੱਡੀ ਦੇ ਵਿੱਚ ਫੀਚਰ ਵੀ ਭਰ ਭਰ ਕੇ ਦਿੱਤੇ ਗਏ ਆ ਕੰਪਨੀ ਵੱਲੋਂ। ਕੋਈ ਇਹਦੇ ਵਿੱਚ ਕਮੀ ਛੱਡੀ ਨਹੀਂ ਗਈ ਕੰਪਨੀ ਵੱਲੋਂ, ਪਰ ਪਤਾ ਨਹੀਂ ਕਿਉਂ ਇਹ ਗੱਡੀ ਭੇਡ ਚਾਲ ਦੀ ਬਲੀ ਚੜ੍ਹ ਗਈ, ਇਹਨੂੰ ਕਿਸੇ ਨੇ ਖਰੀਦਿਆ ਹੀ ਨਹੀਂ, ਜਦੋਂ ਕਿ ਗੱਡੀ ਇੱਕ ਬਹੁਤ ਵਧੀਆ ਆਪਦੇ ਪ੍ਰਾਈਜ਼ ਨੂੰ ਵੀ ਜਸਟੀਫਾਈ ਕਰਦੀ ਹੈ। ਗੱਡੀ ਦੇ ਵਿੱਚ ਤੁਸੀਂ ਦੇਖੋ air bag, SUV looks, automatic, turbo engine, ਇੰਨੀ ਵਧੀਆ ਲੁੱਕ ਦੇ ਨਾਲ। ਐਵਰੇਜ ਦੀ ਗੱਲ ਕਰ ਲਈਏ ਤਾਂ ਗੱਡੀ ਦੀ ਐਵਰੇਜ 20 ਪਲੱਸ ਹੈ ਜੀ, ਜਿਹੜੀ ਕਿ ਇੱਕ ਬਹੁਤ ਜ਼ਿਆਦਾ ਵਧੀਆ ਆਟੋਮੈਟਿਕ ਟਰਾਂਸਮਿਸ਼ਨ ਇਹਦੇ ਵਿੱਚ ਮਿਲ ਜਾਂਦਾ ਜੀ। ਸੈਕਿੰਡ ਹੈਂਡ ਮਾਰਕੀਟ ਦੇ ਵਿੱਚ ਜੇਕਰ ਤੁਸੀਂ ਖਰੀਦਣ ਜਾਓਗੇ ਤਾਂ ਉੱਥੇ ਵੀ ਤੁਹਾਨੂੰ ਬਹੁਤ ਜ਼ਿਆਦਾ ਸਸਤੀ ਗੱਡੀ ਮਿਲ ਜੂਗੀ ਇਹ।
ਗੱਡੀ ਦੇ ਜੇਕਰ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ 6 ਲੱਖ ਰੁਪਏ ਤੋਂ ਲੈ ਕੇ ਇਹ ਗੱਡੀ ਸਟਾਰਟ ਹੋ ਜਾਂਦੀ ਹੈ ਜੀ ਇਹਦੀ ਪ੍ਰਾਈਸਿੰਗ, ਜਿਹਦੇ ਉੱਤੇ ਕੰਪਨੀ 60 ਤੋਂ 70 ਹਜ਼ਾਰ ਰੁਪਏ ਦਾ ਉੱਪਰ ਡਿਸਕਾਊਂਟ ਵੀ ਦਿੰਦੀ ਹੈ ਜੀ, ਜਿਹੜਾ ਕਿ ਇਹ ਗੱਡੀ ਦੇ ਮੁੱਲ ਨੂੰ ਹੋਰ ਜ਼ਿਆਦਾ ਵਧਾ ਦਿੰਦੀ ਹੈ, ਵੈਲਿਊ ਫੋਰ ਮਨੀ ਬਣਾ ਦਿੰਦੀ ਹੈ ਜੀ। ਸੋ ਇਹ ਗੱਡੀ ਨੂੰ ਵੀ ਤੁਸੀਂ ਲਓ ਤੇ ਬੇਫਿਕਰ ਹੋ ਕੇ ਚਲਾਓ, ਤੁਹਾਨੂੰ ਜ਼ਿੰਦਗੀ ਦੇ ਵਿੱਚ ਨਿਰਾਸ਼ ਨਹੀਂ ਕਰੂਗੀ ਗੱਡੀ। ਭੇੜਚਾਲ ਤੋਂ ਦੂਰ ਇੱਕ ਵਧੀਆ ਗੱਡੀ ਮੰਨੀ ਜਾਂਦੀ ਹੈ ਜੀ ਰਨਾਲਟ ਦੀ ਕਾਈਗਰ। ਸੋ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣੇ ਚੈਨਲ ਦੇ ਉੱਤੇ ਵਧੀਆ ਵਧੀਆ ਇਨਫੋਰਮੇਸ਼ਨ ਵਾਲੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਜੀ ਤੁਹਾਡੇ ਵਾਸਤੇ, ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ। ਸੋ ਮਿਲਦੇ ਹਾਂ ਕਿਸੇ ਅਗਲੇ ਵਧੀਆ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ।